ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇਜ ਪ੍ਰਤਾਪ ਤੇ। ਜੇਕਰ ਅੱਜ ਤੁਸੀਂ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਇਸ ਚੈਨਲ ਤੇ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ। ਅੱਜ ਆਪਾਂ ਇਹ ਨੈਚੁਰਲ ਕਰੇਪ ਦਾ ਸੂਟ ਹੈ, ਉਹਦੇ ਉੱਪਰ ਮੈਂ ਤੁਹਾਨੂੰ ਜਰੀ ਦੇ ਧਾਗੇ ਦੇ ਵਰਤੋਂ ਕਰਨੀ ਦੱਸਾਂਗੀ ਕਿ ਜਰੀ ਦੇ ਧਾਗੇ ਨੂੰ ਕਿਸ ਤਰ੍ਹਾਂ ਲਗਾਇਆ ਜਾਂਦਾ ਹੈ ਸੂਈ ਦੇ ਨਾਲ। ਇਹਦੇ ਨਾਲ ਜਰੀ ਦੇ ਧਾਗੇ ਦੀ ਵਰਤੋਂ ਆਪਾਂ ਆਰੀ ਵਰਕ 'ਚ ਵੀ ਕਰਦੇ ਹਾਂ ਅਤੇ ਇਸ ਤਰ੍ਹਾਂ ਸੂਈ ਦੇ ਨਾਲ ਵੀ ਕਰਦੇ ਹਾਂ। ਆ ਇਹ ਵਾਲੇ ਨੂੰ ਆਪਾਂ ਜਰੀ ਦਾ ਧਾਗਾ ਬੋਲਦੇ ਹਾਂ। ਇਹ ਵਾਲੀ ਰੀਲ ਨੂੰ ਗੋਲਡਨ ਸ਼ੇਡ 'ਚ ਵੀ ਆਉਂਦੀ ਹੈ ਔਰ ਇਸ ਤਰ੍ਹਾਂ ਦੀ ਵੀ ਆਉਂਦੀ ਹੈ। ਜਦੋਂ ਆਪਾਂ ਧਾਗੇ ਨੂੰ ਬੰਨ੍ਹ ਕੇ, ਮਤਲਬ ਤੋੜ ਕੇ ਸੂਈ 'ਚ ਪਾ ਕੇ ਉਸ ਤੋਂ ਬਾਅਦ ਬੰਨ੍ਹ ਕੇ ਸ਼ੁਰੂ ਕਰਦੇ ਹਾਂ, ਤਾਂ ਦੇਖੋ ਸਿੰਪਲ ਇਸ ਤਰ੍ਹਾਂ ਪਹਿਲਾਂ ਜਦੋਂ ਆਪਾਂ ਧਾਗਾ ਲੈਂਦੇ ਹਾਂ ਤਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਕਰਕੇ ਇਹਨੂੰ ਜ਼ਰੂਰ ਪੱਕੇ ਤੌਰ 'ਤੇ ਅਟੈਚ ਕਰ ਲਿਆ ਕਰੋ, ਤਾਂ ਜੋ ਜੇਕਰ ਜਿਹੜੀ ਆਪਾਂ ਜਰੀ ਦੇ ਧਾਗੇ ਨੂੰ ਗੰਢ ਮਾਰੀਏ, ਜੇ ਉਹ ਗੰਢ ਖੁੱਲ੍ਹ ਵੀ ਜਾਵੇ ਤੇ ਧਾਗਾ ਨਿਕਲੇਗਾ ਨਹੀਂ, ਠੀਕ ਹੈ। ਸੋ ਆਪਾਂ ਇਸ ਤਰ੍ਹਾਂ ਕਰਦੇ ਹੋਏ ਹੌਲੀ ਹੌਲੀ, ਹਾਂਜੀ, ਇਸ ਤਰ੍ਹਾਂ ਆਪਾਂ ਸੰਗਲੀ ਤਰੋਪੇ ਦੀ ਵਰਤੋਂ ਕਰਾਂਗੇ। ਛੋਟੇ ਛੋਟੇ ਸਟੈਪ ਲਵਾਂਗੇ, ਸਟੈਪ ਬਾਈ ਸਟੈਪ, ਥੋੜ੍ਹੇ ਥੋੜ੍ਹੇ ਕੱਪੜੇ ਨਾਲ। ਔਰ ਇਹ ਦੇਖੋ ਜੋ ਇਹ ਵਾਲਾ ਅੰਗੂਠਾ ਆਪਣਾ ਇਸ ਤਰ੍ਹਾਂ, ਇਹ ਦੇਖੋ ਜਦੋਂ ਆਪਾਂ ਐਂ ਕੱਢਿਆ ਧਾਗੇ ਨੂੰ, ਇਸ ਨੂੰ ਇਸ ਤਰ੍ਹਾਂ ਅੰਗੂਠੇ ਤੋਂ ਦੀ ਜ਼ਰੂਰ ਘੁਮਾ ਲੈਣਾ ਤਾਂ ਜੋ ਇਸ ਨੂੰ ਥੋੜ੍ਹੀ ਜਿਹੀ ਖਿੱਚ ਪੈ ਜੇ। ਇਸ ਤਰ੍ਹਾਂ ਥੋੜ੍ਹੀ ਜ਼ਿਆਦਾ ਫਿਨਿਸ਼ਿੰਗ ਦਿੰਦਾ। ਇਹ ਦੇਖੋ ਇਸ ਤਰ੍ਹਾਂ ਹੌਲੀ ਜਿਹੀ ਆਪਾਂ ਇਹਨੂੰ ਉਤਾਰ ਦਾਂਗੇ ਔਰ ਇਹ ਦੇਖੋ ਬਣ ਗਿਆ, ਠੀਕ ਹੈ। ਇਸ ਤਰ੍ਹਾਂ ਇਹ ਦੇਖੋ ਸਿੰਪਲ ਆਪਾਂ ਜਲਦੀ ਜਲਦੀ ਵੀ ਕਰ ਸਕਦੇ ਹਾਂ ਇਸ ਨੂੰ, ਔਰ ਜਦੋਂ ਆਪਾਂ ਸਿੱਖ ਰਹੇ ਹਾਂ ਉਦੋਂ ਥੋੜ੍ਹਾ ਹੌਲੀ ਹੌਲੀ ਹੀ ਇਹਨੂੰ ਕਰਾਂਗੇ ਤਾਂ ਜ਼ਿਆਦਾ ਬੈਟਰ ਰਹੇਗਾ। ਜੇਕਰ ਤੁਸੀਂ ਇਹ ਵਾਲੇ ਸੂਟ ਦੀ ਸਾਰੀ ਕਢਾਈ ਦੇਖਣਾ ਚਾਹੁੰਦੇ ਹੋ ਤਾਂ ਚੈਨਲ 'ਤੇ ਲਾਈਵ ਸਟ੍ਰੀਮ 'ਚ ਪਈ ਹੈ, ਤੁਸੀਂ ਦੇਖ ਸਕਦੇ ਹੋ।
ਇਹ ਦੇਖੋ, ਜਿਸ ਤਰ੍ਹਾਂ ਫੁੱਲ ਦੇ ਨਾਲ ਦੀ ਲੰਘ ਰਿਹਾ, ਬਸ ਆਪਾਂ ਸਿੰਪਲ ਇਸੇ ਤਰ੍ਹਾਂ ਹੀ ਲਈ ਜਾਣਾ ਇਸ ਨੂੰ। ਇਹ ਦੇਖੋ, ਜਦੋਂ ਆਪਾਂ ਇੱਥੇ ਲਗਾਵਾਂਗੇ ਤਾਂ ਆਪਾਂ ਇੱਕ ਛੋਟਾ ਜਿਹਾ ਟਾਂਕਾ ਇੱਥੇ ਜ਼ਰੂਰ ਲੈ ਲਾਂਗੇ, ਜਦੋਂ ਆਪਾਂ ਬਦਲਾਂਗੇ ਤੇ ਉਹ ਧਾਗਾ ਖਰਾਬ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਫਿਨਿਸ਼ਿੰਗ ਆ ਰਹੀ ਹੈ। ਸੋ ਮੈਂ ਤੁਹਾਨੂੰ ਆਪਣੀ ਨੈਕਸਟ ਵੀਡੀਓ ਦੇ ਵਿੱਚ ਸਿਤਾਰੇ ਕਿਸ ਤਰ੍ਹਾਂ ਲਗਾਉਣੇ ਨੇ, ਦਬਕੇ ਦੀ ਕਢ ਦਬਕੇ ਦਾ ਵਰਤੋਂ ਕਿਸ ਤਰ੍ਹਾਂ ਕਰਨੀ ਹੈ, ਮੋਤੀ ਦੀ ਕਿਸ ਤਰ੍ਹਾਂ ਕਰਨੀ ਹੈ ਔਰ ਇਹ ਵਾਲੀ ਕਢਾਈ ਕਿਸ ਤਰ੍ਹਾਂ ਕਰਨੀ ਹੈ। ਸੋ thank you video ਦੇਖਣ ਲਈ।